ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਹੁਣੇ ਹੁਣੇ ਸੜਕ ਹਾਦਸਾ ਵਾਪਰਿਆ ਹੈ ਰੋਪੜ ਸੁਰਜੀਤ ਲਾਈਟਾਂ ਦੇ ਨੇੜੇ ਬਾਈਪਾਸ ਦੇ ਉੱਤੇ, ਕਿ ਅਚਾਨਕ ਇੱਕ ਸਵਿਫਟ ਕਾਰ ਜਿਹੜੀ ਖੜ੍ਹੀ ਹੁੰਦੀ ਹੈ ਤੇ ਅੱਗੇ ਅਚਾਨਕ ਲਾਲ ਬੱਤੀ ਹੋ ਜਾਂਦੀ ਹੈ ਤੇ ਬ੍ਰੇਕ ਲਗਾ ਦਿੱਤੀ ਜਾਂਦੀ ਹੈ, ਪਰ ਪਿੱਛੋਂ ਆ ਰਹੀਆਂ ਫੌਜ ਦੀਆਂ ਗੱਡੀਆਂ ਜੋ ਕਿ ਕਾਫੀ ਸਪੀਡ ਦੇ ਵਿੱਚ ਸਨ ਤੇ ਅਚਾਨਕ ਜਦੋਂ ਉਹਨਾਂ ਤੋਂ ਬ੍ਰੇਕ ਨਹੀਂ ਲੱਗਦੀ ਹੈ ਤਾਂ ਜਿਹੜੀ ਕਾਰ ਬਿਲਕੁਲ ਫਿਸ ਜਾਂਦੀ ਹੈ ਦੋਨਾਂ ਗੱਡੀਆਂ ਦੇ ਵਿਚਕਾਰ ਆ ਕੇ। ਪਰ ਲੇਕਿਨ ਵੱਡੀ ਗੱਲ ਇਹ ਸਾਹਮਣੇ ਆਈ ਹੈ ਕਿ ਜੋ ਵੀ ਜੇ ਕਾਰ ਦੇ ਵਿੱਚ ਜੋ ਬੰਦੇ ਸਵਾਰ ਸੀ ਜਿਹੜੇ ਕਿ ਉਹ ਬਾਲ-ਬਾਲ ਉਹਨਾਂ ਦਾ ਬਚਾਅ ਹੋ ਗਿਆ। ਇੱਥੇ ਇਹ ਕਹਾਵਤ ਸਾਬਤ ਹੁੰਦੀ ਹੈ ਕਿ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਫੌਜ ਦੀਆਂ ਗੱਡੀਆਂ ਦੇ ਵਿਚਕਾਰ ਇੱਕ ਸਵਿਫਟ ਕਾਰ ਜਿਹੜੀ ਹੈ ਬਿਲਕੁਲ ਜਿਹੜੀ ਹੈ ਫਿਸੀ ਗਈ ਹੈ। ਲੇਕਿਨ ਜਿਹੜੇ ਇਹਨਾਂ ਦੇ ਕਾਰ ਦੇ ਵਿੱਚ ਜੋ ਚਾਲਕ ਸੀਗੇ, ਚਾਲਕ ਸਮੇਤ ਦੂਸਰੇ ਜੋ ਸਾਥੀ ਸੀਗਾ, ਉਹਦੇ ਤੋਂ ਕਿਸੇ ਤਰ੍ਹਾਂ ਦੀ ਕੋਈ ਆਂਚ ਨਹੀਂ ਆਈ। ਪਰ ਲੇਕਿਨ ਹੁਣੇ ਹੁਣੇ ਹਾਦਸਾ ਇਹ ਬਾਈਪਾਸ ਰੋਪੜ ਵਿਖੇ ਵਾਪਰਿਆ। ਤਸਵੀਰਾਂ ਦੇ ਵਿੱਚ ਦੇਖਣ ਤੋਂ ਲੱਗਦਾ ਹੈ ਕਿ ਜਿਹੜੇ ਕੋਈ ਵੀ ਗੱਡੀ ਦੇ ਵਿੱਚ ਸੀਗੇ ਉਹ ਨਹੀਂ ਬਚੇ ਹੋਣਗੇ। ਪਰ ਲੇਕਿਨ ਆਪਣਾ ਜਿਹੜੀ ਕਹਾਵਤ ਇੱਥੇ ਬਿਲਕੁਲ ਸਾਬਤ ਹੁੰਦੀ ਹੈ ਕਿ ਜਿਸ ਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਈ। ਤੇ ਇਸ ਦੇ ਕਥਨ ਦੇ ਅਨੁਸਾਰ ਇਸ ਦੇ ਜਿਹੜੇ ਦੋਨੇ ਵਿਅਕਤੀ ਜੋ ਕਾਰ ਦੇ ਵਿੱਚ ਸਵਾਰ ਸਨ, ਉਹਨਾਂ ਨੂੰ ਬਿਲਕੁਲ ਕੋਈ ਸੱਟ ਚੋਟ ਨਹੀਂ ਆਈ ਤੇ ਬਚਾਅ ਵੀ ਹੋ ਚੁੱਕਿਆ ਹੈ।
ਚੱਲ ਬਚਾਅ ਹੋ ਗਿਆ ਯਾਰ।
ਇਕੱਲੇ ਸੀ, ਨਾਲ ਭਰਾ ਸੀਗਾ।
ਗੱਡੀ 'ਚ ਹੱਥ ਵੀ ਭੈਣ ਦੇ ਫੌਜੀਆਂ ਨੇ।
ਭਾਈ, ਬਚਾਅ ਹੋ ਗਿਆ।
ਬਚ ਗਿਆ, ਬਚ ਗਿਆ, ਬਚ ਗਿਆ ਬਾਈ, ਬਚ ਗਿਆ।
ਬਚ ਗਏ, ਬਚ ਗਏ ਜੀ।
ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਹੁਣੇ ਹੁਣੇ ਸੜਕ ਹਾਦਸਾ ਵਾਪਰਿਆ ਹੈ ਰੋਪੜ ਸੁਰਜੀਤ ਲਾਈਟਾਂ ਦੇ ਨੇੜੇ ਬਾਈਪਾਸ ਦੇ ਉੱਤੇ, ਕਿ ਅਚਾਨਕ ਇੱਕ ਸਵਿਫਟ ਕਾਰ ਜਿਹੜੀ ਖੜ੍ਹੀ ਹੁੰਦੀ ਹੈ ਤੇ ਅੱਗੇ ਅਚਾਨਕ ਲਾਲ ਬੱਤੀ ਹੋ ਜਾਂਦੀ ਹੈ ਤੇ ਬ੍ਰੇਕ ਲਗਾ ਦਿੱਤੀ ਜਾਂਦੀ ਹੈ, ਪਰ ਪਿੱਛੋਂ ਆ ਰਹੀਆਂ ਫੌਜ ਦੀਆਂ ਗੱਡੀਆਂ ਜੋ ਕਿ ਕਾਫੀ ਸਪੀਡ ਦੇ ਵਿੱਚ ਸਨ ਤੇ ਅਚਾਨਕ ਜਦੋਂ ਉਹਨਾਂ ਤੋਂ ਬ੍ਰੇਕ ਨਹੀਂ ਲੱਗਦੀ ਹੈ ਤਾਂ ਜਿਹੜੀ ਕਾਰ ਬਿਲਕੁਲ ਫਿਸ ਜਾਂਦੀ ਹੈ ਦੋਨਾਂ ਗੱਡੀਆਂ ਦੇ ਵਿਚਕਾਰ ਆ ਕੇ। ਪਰ ਲੇਕਿਨ ਵੱਡੀ ਗੱਲ ਇਹ ਸਾਹਮਣੇ ਆਈ ਹੈ ਕਿ ਜੋ ਵੀ ਜੇ ਕਾਰ ਦੇ ਵਿੱਚ ਜੋ ਬੰਦੇ ਸਵਾਰ ਸੀ ਜਿਹੜੇ ਕਿ ਉਹ ਬਾਲ-ਬਾਲ ਉਹਨਾਂ ਦਾ ਬਚਾਅ ਹੋ ਗਿਆ। ਇੱਥੇ ਇਹ ਕਹਾਵਤ ਸਾਬਤ ਹੁੰਦੀ ਹੈ ਕਿ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਫੌਜ ਦੀਆਂ ਗੱਡੀਆਂ ਦੇ ਵਿਚਕਾਰ ਇੱਕ ਸਵਿਫਟ ਕਾਰ ਜਿਹੜੀ ਹੈ ਬਿਲਕੁਲ ਜਿਹੜੀ ਹੈ ਫਿਸੀ ਗਈ ਹੈ। ਲੇਕਿਨ ਜਿਹੜੇ ਇਹਨਾਂ ਦੇ ਕਾਰ ਦੇ ਵਿੱਚ ਜੋ ਚਾਲਕ ਸੀਗੇ, ਚਾਲਕ ਸਮੇਤ ਦੂਸਰੇ ਜੋ ਸਾਥੀ ਸੀਗਾ, ਉਹਨਾਂ ਤੋਂ ਕਿਸੇ ਤਰ੍ਹਾਂ ਦੀ ਕੋਈ ਆਂਚ ਨਹੀਂ ਆਈ। ਪਰ ਲੇਕਿਨ ਹੁਣੇ ਹੁਣੇ ਹਾਦਸਾ ਇਹ ਬਾਈਪਾਸ ਰੋਪੜ ਵਿਖੇ ਵਾਪਰਿਆ। ਤਸਵੀਰਾਂ ਦੇ ਵਿੱਚ ਦੇਖਣ ਤੋਂ ਲੱਗਦਾ ਹੈ ਕਿ ਜਿਹੜੇ ਕੋਈ ਵੀ ਗੱਡੀ ਦੇ ਵਿੱਚ ਸੀਗੇ ਉਹ ਨਹੀਂ ਬਚੇ ਹੋਣਗੇ। ਪਰ ਲੇਕਿਨ ਆਪਣਾ ਜਿਹੜੀ ਕਹਾਵਤ ਇੱਥੇ ਬਿਲਕੁਲ ਸਾਬਤ ਹੁੰਦੀ ਹੈ ਕਿ ਜਿਸ ਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਈ। ਤੇ ਇਸ ਦੇ ਕਥਨ ਦੇ ਅਨੁਸਾਰ ਇਸ ਦੇ ਜਿਹੜੇ ਦੋਨੇ ਵਿਅਕਤੀ ਜੋ ਕਾਰ ਦੇ ਵਿੱਚ ਸਵਾਰ ਸਨ, ਉਹਨਾਂ ਨੂੰ ਬਿਲਕੁਲ ਕੋਈ ਸੱਟ ਚੋਟ ਨਹੀਂ ਆਈ ਤੇ ਬਚਾਅ ਵੀ ਹੋ ਚੁੱਕਿਆ ਹੈ।
ਚੱਲ ਬਚਾਅ ਹੋ ਗਿਆ ਯਾਰ।
ਇਕੱਲੇ ਸੀ, ਨਾਲ ਭਰਾ ਸੀਗਾ।
ਗੱਡੀ 420 ਭੈਣ ਦੇ ਫੌਜੀਆਂ ਨੇ।
ਭਾਈ, ਬਚਾਅ ਹੋ ਗਿਆ।
ਬਚ ਗਿਆ, ਬਚ ਗਿਆ, ਬਚ ਗਿਆ ਬਾਈ।
ਬਚ ਗਏ, ਬਚ ਗਏ, ਬਚ ਗਏ ਜੀ।
ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਹੁਣੇ ਹੁਣੇ ਸੜਕ ਹਾਦਸਾ ਵਾਪਰਿਆ ਹੈ ਰੋਪੜ ਸੁਰਜੀਤ ਲਾਈਟਾਂ ਦੇ ਨੇੜੇ ਬਾਈਪਾਸ ਦੇ ਉੱਤੇ, ਕਿ ਅਚਾਨਕ ਇੱਕ ਸਵਿਫਟ ਕਾਰ ਜਿਹੜੀ ਖੜ੍ਹੀ ਹੁੰਦੀ ਹੈ ਤੇ ਅੱਗੇ ਅਚਾਨਕ ਲਾਲ ਬੱਤੀ ਹੋ ਜਾਂਦੀ ਹੈ ਤੇ ਬ੍ਰੇਕ ਲਗਾ ਦਿੱਤੀ ਜਾਂਦੀ ਹੈ। ਪਰ ਪਿੱਛੋਂ ਆ ਰਹੀਆਂ ਫੌਜ ਦੀਆਂ ਗੱਡੀਆਂ ਜੋ ਕਿ ਕਾਫੀ ਸਪੀਡ ਦੇ ਵਿੱਚ ਸਨ ਤੇ ਅਚਾਨਕ ਜਦੋਂ ਉਹਨਾਂ ਤੋਂ ਬ੍ਰੇਕ ਨਹੀਂ ਲੱਗਦੀ ਹੈ ਤਾਂ ਜਿਹੜੀ ਕਾਰ ਬਿਲਕੁਲ ਫਿਸ ਜਾਂਦੀ ਹੈ ਦੋਨਾਂ ਗੱਡੀਆਂ ਦੇ ਵਿਚਕਾਰ ਆ ਕੇ। ਪਰ ਲੇਕਿਨ ਵੱਡੀ ਗੱਲ ਇਹ ਸਾਹਮਣੇ ਆਈ ਹੈ ਕਿ ਜੋ ਵੀ ਜੇ ਕਾਰ ਦੇ ਵਿੱਚ ਜੋ ਬੰਦੇ ਸਵਾਰ ਸੀ ਜਿਹੜੇ ਕਿ ਉਹ ਬਾਲ-ਬਾਲ ਉਹਨਾਂ ਦਾ ਬਚਾਅ ਹੋ ਗਿਆ। ਇੱਥੇ ਇਹ ਕਹਾਵਤ ਸਾਬਤ ਹੁੰਦੀ ਹੈ ਕਿ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਫੌਜ ਦੀਆਂ ਗੱਡੀਆਂ ਦੇ ਵਿਚਕਾਰ ਇੱਕ ਸਵਿਫਟ ਕਾਰ ਜਿਹੜੀ ਹੈ ਬਿਲਕੁਲ ਜਿਹੜੀ ਹੈ ਫਿਸੀ ਗਈ ਹੈ। ਲੇਕਿਨ ਜਿਹੜੇ ਇਹਨਾਂ ਦੇ ਕਾਰ ਦੇ ਵਿੱਚ ਜੋ ਚਾਲਕ ਸੀਗੇ, ਚਾਲਕ ਸਮੇਤ ਦੂਸਰੇ ਜੋ ਸਾਥੀ ਸੀਗਾ, ਉਹਨਾਂ ਤੋਂ ਕਿਸੇ ਤਰ੍ਹਾਂ ਦੀ ਕੋਈ ਆਂਚ ਨਹੀਂ ਆਈ। ਪਰ ਲੇਕਿਨ ਹੁਣੇ ਹੁਣੇ ਹਾਦਸਾ ਇਹ ਬਾਈਪਾਸ ਰੋਪੜ ਵਿਖੇ ਵਾਪਰਿਆ। ਤਸਵੀਰਾਂ ਦੇ ਵਿੱਚ ਦੇਖਣ ਤੋਂ ਲੱਗਦਾ ਹੈ ਕਿ ਜਿਹੜੇ ਕੋਈ ਵੀ ਗੱਡੀ ਦੇ ਵਿੱਚ ਸੀਗੇ ਉਹ ਨਹੀਂ ਬਚੇ ਹੋਣਗੇ। ਪਰ ਲੇਕਿਨ ਆਪਣਾ ਜਿਹੜੀ ਕਹਾਵਤ ਇੱਥੇ ਬਿਲਕੁਲ ਸਾਬਤ ਹੁੰਦੀ ਹੈ ਕਿ ਜਿਸ ਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਈ। ਤੇ ਇਸ ਦੇ ਕਥਨ ਦੇ ਅਨੁਸਾਰ ਇਸ ਦੇ ਜਿਹੜੇ ਦੋਨੇ ਵਿਅਕਤੀ ਜੋ ਕਾਰ ਦੇ ਵਿੱਚ ਸਵਾਰ ਸਨ, ਉਹਨਾਂ ਨੂੰ ਬਿਲਕੁਲ ਕੋਈ ਸੱਟ ਚੋਟ ਨਹੀਂ ਆਈ ਤੇ ਬਚਾਅ ਵੀ ਹੋ ਚੁੱਕਿਆ ਹੈ।
ਚੱਲ ਬਚਾਅ ਹੋ ਗਿਆ ਯਾਰ।
ਇਕੱਲੇ ਸੀ, ਨਾਲ ਭਰਾ ਸੀਗਾ।
ਗੱਡੀ 420 ਭੈਣ ਦੇ ਫੌਜੀਆਂ ਨੇ।
ਭਾਈ, ਬਚਾਅ ਹੋ ਗਿਆ।
ਬਚ ਗਿਆ, ਬਚ ਗਿਆ, ਬਚ ਗਿਆ ਬਾਈ।
ਬਚ ਗਏ, ਬਚ ਗਏ, ਬਚ ਗਏ ਜੀ।
ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਹੁਣੇ ਹੁਣੇ ਸੜਕ ਹਾਦਸਾ ਵਾਪਰਿਆ ਹੈ ਰੋਪੜ ਸੁਰਜੀਤ ਲਾਈਟਾਂ ਦੇ ਨੇੜੇ ਬਾਈਪਾਸ ਦੇ ਉੱਤੇ, ਕਿ ਅਚਾਨਕ ਇੱਕ ਸਵਿਫਟ ਕਾਰ ਜਿਹੜੀ ਖੜ੍ਹੀ ਹੁੰਦੀ ਹੈ ਤੇ ਅੱਗੇ ਅਚਾਨਕ ਲਾਲ ਬੱਤੀ ਹੋ ਜਾਂਦੀ ਹੈ ਤੇ ਬ੍ਰੇਕ ਲਗਾ ਦਿੱਤੀ ਜਾਂਦੀ ਹੈ, ਪਰ ਪਿੱਛੋਂ ਆ ਰਹੀਆਂ ਫੌਜ ਦੀਆਂ ਗੱਡੀਆਂ ਜੋ ਕਿ ਕਾਫੀ ਸਪੀਡ ਦੇ ਵਿੱਚ ਸਨ ਤੇ ਅਚਾਨਕ ਜਦੋਂ ਉਹਨਾਂ ਤੋਂ ਬ੍ਰੇਕ ਨਹੀਂ ਲੱਗਦੀ ਹੈ ਤਾਂ ਜਿਹੜੀ ਕਾਰ ਬਿਲਕੁਲ ਫਿਸ ਜਾਂਦੀ ਹੈ ਦੋਨਾਂ ਗੱਡੀਆਂ ਦੇ ਵਿਚਕਾਰ ਆ ਕੇ। ਪਰ ਲੇਕਿਨ ਵੱਡੀ ਗੱਲ ਇਹ ਸਾਹਮਣੇ ਆਈ ਹੈ ਕਿ ਜੋ ਵੀ ਜੇ ਕਾਰ ਦੇ ਵਿੱਚ ਜੋ ਬੰਦੇ ਸਵਾਰ ਸੀ ਜਿਹੜੇ ਕਿ ਉਹ ਬਾਲ-ਬਾਲ ਉਹਨਾਂ ਦਾ ਬਚਾਅ ਹੋ ਗਿਆ। ਇੱਥੇ ਇਹ ਕਹਾਵਤ ਸਾਬਤ ਹੁੰਦੀ ਹੈ ਕਿ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਫੌਜ ਦੀਆਂ ਗੱਡੀਆਂ ਦੇ ਵਿਚਕਾਰ ਇੱਕ ਸਵਿਫਟ ਕਾਰ ਜਿਹੜੀ ਹੈ ਬਿਲਕੁਲ ਜਿਹੜੀ ਹੈ ਫਿਸੀ ਗਈ ਹੈ। ਲੇਕਿਨ ਜਿਹੜੇ ਇਹਨਾਂ ਦੇ ਕਾਰ ਦੇ ਵਿੱਚ ਜੋ ਚਾਲਕ ਸੀਗੇ, ਚਾਲਕ ਸਮੇਤ ਦੂਸਰੇ ਜੋ ਸਾਥੀ ਸੀਗਾ, ਉਹਨਾਂ ਤੋਂ ਕਿਸੇ ਤਰ੍ਹਾਂ ਦੀ ਕੋਈ ਆਂਚ ਨਹੀਂ ਆਈ। ਪਰ ਲੇਕਿਨ ਹੁਣੇ ਹੁਣੇ ਹਾਦਸਾ ਇਹ ਬਾਈਪਾਸ ਰੋਪੜ ਵਿਖੇ ਵਾਪਰਿਆ। ਤਸਵੀਰਾਂ ਦੇ ਵਿੱਚ ਦੇਖਣ ਤੋਂ ਲੱਗਦਾ ਹੈ ਕਿ ਜਿਹੜੇ ਕੋਈ ਵੀ ਗੱਡੀ ਦੇ ਵਿੱਚ ਸੀਗੇ ਉਹ ਨਹੀਂ ਬਚੇ ਹੋਣਗੇ। ਪਰ ਲੇਕਿਨ ਆਪਣਾ ਜਿਹੜੀ ਕਹਾਵਤ ਇੱਥੇ ਬਿਲਕੁਲ ਸਾਬਤ ਹੁੰਦੀ ਹੈ ਕਿ ਜਿਸ ਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਈ। ਤੇ ਇਸ ਦੇ ਕਥਨ ਦੇ ਅਨੁਸਾਰ ਇਸ ਦੇ ਜਿਹੜੇ ਦੋਨੇ ਵਿਅਕਤੀ ਜੋ ਕਾਰ ਦੇ ਵਿੱਚ ਸਵਾਰ ਸਨ, ਉਹਨਾਂ ਨੂੰ ਬਿਲਕੁਲ ਕੋਈ ਸੱਟ ਚੋਟ ਨਹੀਂ ਆਈ ਤੇ ਬਚਾਅ ਵੀ ਹੋ ਚੁੱਕਿਆ ਹੈ।
ਚੱਲ ਬਚਾਅ ਹੋ ਗਿਆ ਯਾਰ।
ਇਕੱਲੇ ਸੀ, ਨਾਲ ਭਰਾ ਸੀਗਾ।
ਗੱਡੀ 420 ਭੈਣ ਦੇ ਫੌਜੀਆਂ ਨੇ।
ਭਾਈ, ਬਚਾਅ ਹੋ ਗਿਆ।
ਬਚ ਗਿਆ, ਬਚ ਗਿਆ, ਬਚ ਗਿਆ ਬਾਈ।
ਬਚ ਗਏ, ਬਚ ਗਏ ਜੀ।
ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਹੁਣੇ ਹੁਣੇ ਸੜਕ ਹਾਦਸਾ ਵਾਪਰਿਆ ਹੈ ਰੋਪੜ ਸੁਰਜੀਤ ਲਾਈਟਾਂ ਦੇ ਨੇੜੇ ਬਾਈਪਾਸ ਦੇ ਉੱਤੇ, ਕਿ ਅਚਾਨਕ ਇੱਕ ਸਵਿਫਟ ਕਾਰ ਜਿਹੜੀ ਖੜ੍ਹੀ ਹੁੰਦੀ ਹੈ ਅਤੇ ਅੱਗੇ ਅਚਾਨਕ ਲਾਲ ਬੱਤੀ ਹੋ ਜਾਂਦੀ ਹੈ ਅਤੇ ਬ੍ਰੇਕ ਲਗਾ ਦਿੱਤੀ ਜਾਂਦੀ ਹੈ, ਪਰ ਪਿੱਛੋਂ ਆ ਰਹੀਆਂ ਫੌਜ ਦੀਆਂ ਗੱਡੀਆਂ ਜੋ ਕਿ ਕਾਫੀ ਸਪੀਡ ਦੇ ਵਿੱਚ ਸਨ ਅਤੇ ਅਚਾਨਕ ਜਦੋਂ ਉਹਨਾਂ ਤੋਂ ਬ੍ਰੇਕ ਨਹੀਂ ਲੱਗਦੀ ਹੈ ਤਾਂ ਜਿਹੜੀ ਕਾਰ ਬਿਲਕੁਲ ਫਿਸ ਜਾਂਦੀ ਹੈ ਦੋਨਾਂ ਗੱਡੀਆਂ ਦੇ ਵਿਚਕਾਰ ਆ ਕੇ। ਪਰ ਲੇਕਿਨ ਵੱਡੀ ਗੱਲ ਇਹ ਸਾਹਮਣੇ ਆਈ ਹੈ ਕਿ ਜੋ ਵੀ ਜੇ ਕਾਰ ਦੇ ਵਿੱਚ ਜੋ ਬੰਦੇ ਸਵਾਰ ਸੀ ਜਿਹੜੇ ਕਿ ਉਹ ਬਾਲ-ਬਾਲ ਉਹਨਾਂ ਦਾ ਬਚਾਅ ਹੋ ਗਿਆ। ਇੱਥੇ ਇਹ ਕਹਾਵਤ ਸਾਬਤ ਹੁੰਦੀ ਹੈ ਕਿ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਫੌਜ ਦੀਆਂ ਗੱਡੀਆਂ ਦੇ ਵਿਚਕਾਰ ਇੱਕ ਸਵਿਫਟ ਕਾਰ ਜਿਹੜੀ ਹੈ ਬਿਲਕੁਲ ਜਿਹੜੀ ਹੈ ਫਿਸੀ ਗਈ ਹੈ। ਲੇਕਿਨ ਜਿਹੜੇ ਇਹਨਾਂ ਦੇ ਕਾਰ ਦੇ ਵਿੱਚ ਜੋ ਚਾਲਕ ਸੀਗੇ, ਚਾਲਕ ਸਮੇਤ ਦੂਸਰੇ ਜੋ ਸਾਥੀ ਸੀਗਾ, ਉਹਨਾਂ ਤੋਂ ਕਿਸੇ ਤਰ੍ਹਾਂ ਦੀ ਕੋਈ ਆਂਚ ਨਹੀਂ ਆਈ। ਪਰ ਲੇਕਿਨ ਹੁਣੇ ਹੁਣੇ ਹਾਦਸਾ ਇਹ ਬਾਈਪਾਸ ਰੋਪੜ ਵਿਖੇ ਵਾਪਰਿਆ। ਤਸਵੀਰਾਂ ਦੇ ਵਿੱਚ ਦੇਖਣ ਤੋਂ ਲੱਗਦਾ ਹੈ ਕਿ ਜਿਹੜੇ ਕੋਈ ਵੀ ਗੱਡੀ ਦੇ ਵਿੱਚ ਸੀਗੇ ਉਹ ਨਹੀਂ ਬਚੇ ਹੋਣਗੇ। ਪਰ ਲੇਕਿਨ ਆਪਣਾ ਜਿਹੜੀ ਕਹਾਵਤ ਇੱਥੇ ਬਿਲਕੁਲ ਸਾਬਤ ਹੁੰਦੀ ਹੈ ਕਿ ਜਿਸ ਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਈ। ਤੇ ਇਸ ਦੇ ਕਥਨ ਦੇ ਅਨੁਸਾਰ ਇਸ ਦੇ ਜਿਹੜੇ ਦੋਨੇ ਵਿਅਕਤੀ ਜੋ ਕਾਰ ਦੇ ਵਿੱਚ ਸਵਾਰ ਸਨ, ਉਹਨਾਂ ਨੂੰ ਬਿਲਕੁਲ ਕੋਈ ਸੱਟ ਚੋਟ ਨਹੀਂ ਆਈ ਤੇ ਬਚਾਅ ਵੀ ਹੋ ਚੁੱਕਿਆ ਹੈ।
ਚੱਲ ਬਚਾਅ ਹੋ ਗਿਆ ਯਾਰ।
ਇਕੱਲੇ ਸੀ, ਨਾਲ ਭਰਾ ਸੀਗਾ।
ਗੱਡੀ 420 ਭੈਣ ਦੇ ਫੌਜੀਆਂ ਨੇ।
ਭਾਈ, ਬਚਾਅ ਹੋ ਗਿਆ।
ਬਚ ਗਿਆ, ਬਚ ਗਿਆ, ਬਚ ਗਿਆ ਬਾਈ। ਬਚ ਗਏ,
ਬਚ ਗਏ, ਬਚ ਗਏ ਜੀ।
ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਹੁਣੇ ਹੁਣੇ ਸੜਕ ਹਾਦਸਾ ਵਾਪਰਿਆ ਹੈ।